ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ। ਆਹ ਵੀਡੀਓ ਵੇਖੋ, ਆਪਾਂ ਆਪਸ ਵਿੱਚ ਹੀ ਲੜੀ ਜਾਂਦੇ ਹਨਾ, ਤੇ ਰਾਜ ਕੋਈ ਕਰੀ ਜਾਂਦਾ। ਆਹ ਵੇਖੋ ਪੂਰੀ ਵੀਡੀਓ।
ਬੰਦੇ ਲੈ ਕੇ ਆਇਆ ਤੂੰ ਮੈਨੂੰ ਕਹਿੰਦਾ ਮੈਂ ਕੱਲਾ ਆਉਂਗਾ, ਤੇਰੇ ਜ਼ਰੂਰਤ ਆ ਹੋ ਕੱਲੇ ਨਾ ਕੱਲਾ ਦੇ, ਤੇਰੇ 'ਚ ਜ਼ਰੂਰਤ ਆ।
ਇਹਨੂੰ ਬਾਈ ਹਟਾ ਲਾ ਅਜੇ।
ਕੱਲੇ ਨਾ ਕੱਲਾ ਹੋ।
ਮੈਡਮ ਜੀ, ਕੀ ਚੱਕਰ ਕੀ ਹੈ ਜੀ?
ਯਾਰ ਇਹ ਰੋਜ਼ ਮਾਇਆਵਤੀ ਨੂੰ ਗਾਲਾਂ ਕੱਢਦਾ।
ਅੱਛਾ ਜੀ, ਤੁਸੀਂ ਬਹੁਜਨ ਸਮਾਜ ਪਾਰਟੀ ਦੇ ਮਤਲਬ ਮੇਨ ਆਗੂ ਹੋ?
ਹਾਂਜੀ ਹਾਂਜੀ।
ਕੀ ਚੱਕਰ ਕੀ ਹੈ, ਕਿੱਥੋਂ ਕਿੱਥੋਂ ਆਏ ਇਹ?
ਇਹ ਆਏ ਆ ਨਿਹਾਲ ਸਿੰਘ ਵਾਲੇ ਤੋਂ। ਆ ਦੇਖ ਹੁਣ ਬਣਾ ਬਣਾ ਕੇ ਪਾਊਗਾ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੀਡੀਆ ਖੜਾ ਵਾ, ਕੋਈ ਚੱਕਰ ਨਹੀਂ। ਦੱਸੋ ਤੁਸੀਂ।
ਇਹ ਮਾਇਆਵਤੀ ਨੂੰ ਕਹਿੰਦਾ ਮੋਦੀ ਦੀ ਰਖੈਲ ਜੇ ਅਸੀਂ ਮਾਇਆ ਫੋਟੋ।
ਤੁਹਾਡੀ ਇਹਨਾਂ ਨੇ ਪੱਗ ਵੀ ਉਤਾਰੀ ਆ?
ਹਾਂ, ਪੱਗ ਆ ਤਾਰੀ ਆ ਮੇਰੀ।
ਜੀ।
ਇਹਨੇ
ਸੋ ਪੀਸੀਆਰ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਹੋਏ ਆ। ਸੋ ਨੌਜਵਾਨ ਆਏ ਆ, ਕਹਿੰਦੇ ਬਾਘੇ ਪੁਰਾਣੇ ਤੋਂ ਕੋਈ ਸੋਸ਼ਲ ਮੀਡੀਆ ਤੇ ਇਹਨਾਂ ਦਾ ਮੁੱਦਾ ਸੀਗਾ, ਜਿਸ ਕਰਕੇ ਇਹ
ਮੈਨੂੰ ਇਹ ਕਹਿੰਦਾ ਮੈਂ ਕੱਲਾ ਆਉਂਗਾ।
ਜੀ। ਵੀਰੇ, ਕੀ ਚੱਕਰ ਕੀ ਆ ਤੁਹਾਡਾ?
ਯਾਰ ਬਾਈ, ਲੜਦਾ ਸਾਡੇ ਨਾਲ ਆਪ।
ਹਾਂ ਹਾਂ, ਮੈਂ ਆਪਦੀ ਸਵੈ ਰੱਖਿਆ।
ਉਹਦਾ ਜੀ ਉਹਦਾ ਉਹ ਤੁਸੀਂ ਪੰਜ ਬੰਦੇ ਇਕੱਠੇ ਹੋ ਕੇ ਆਏ ਆ ਨਾਲ?
ਬਿਲਕੁਲ ਨਹੀਂ ਆਏ ਅਸੀਂ। ਇਹਨੇ ਤੂੰ ਸੋਸ਼ਲ ਮੀਡੀਆ ਤੇ ਮੈਂ ਸਕਰੀਨਸ਼ਾਟ ਦਿਖਾਉਣਾ ਤੈਨੂੰ ਪਾਉਂਗਾ।
ਹਾਂਜੀ ਹਾਂ, ਦਿਖਾ ਦਿਓ।
ਸਾਡੀ ਧੀ ਭੈਣ, ਮੈਂ ਤੁਹਾਨੂੰ WhatsApp ਕਰ ਦਿੰਦਾ।
ਜੀ, ਕਰ ਦਿਓ।
ਹਾਂ ਹਾਂ।
ਮੇਰਾ ਪਿੰਡ ਵੈਰੋਕੀ ਹੈ ਜੀ।
ਹੈ?
ਹੋਰ ਤੁਹਾਡੇ ਨਾਲ ਕੌਣ?
ਹਾਏ ਸਾਰੇ ਹੀ ਇਹਦੇ ਨਾਲ ਆ।
ਇਹ ਜੀ ਪੁਲਿਸ ਲਾਈਨ ਦੇ ਸਾਹਮਣੇ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ। ਕੀ ਚੱਕਰ ਕੀ ਇਹਨਾਂ ਦਾ ਜੀ, ਪਤਾ ਲੱਗਿਆ ਕੁਛ ਇਹਨਾਂ ਦਾ?
ਇੱਧਰ ਕਰ ਲਾ ਬਾਈ ਗੱਡੀ ਯਾਰ।
ਜੀ। ਸੋ ਸੋਸ਼ਲ ਮੀਡੀਆ ਦੇ ਉੱਤੇ ਕੋਈ ਆਪਸ ਵਿੱਚ ਕਮੈਂਟਾਂ ਨੂੰ ਲੈ ਕੇ ਕੋਈ ਚੱਕਰ ਪਿਆ ਹੋਇਆ, ਜਿਸ ਕਰਕੇ ਇਹ ਇੱਕ ਤਾਂ ਬਹੁਜਨ ਸਮਾਜ ਪਾਰਟੀ ਦੇ ਸਾਡੇ ਮਾਸਟਰ ਜੀ ਹੈਗੇ ਜਗਰਾਉਂ ਤੋਂ, ਗਾਲੋ ਕਲਾਂ ਤੋਂ, ਤੋਂ ਇਹ ਮੁੰਡੇ ਆਏ ਆ। ਕਿਹੜਾ ਪਿੰਡ ਹੈ ਜੀ ਤੁਹਾਡਾ?
ਇੱਧਰ ਮੇਰੀ ਗੱਲ ਮਜ਼ਦੂਰ ਯੂਨੀਅਨ ਤੋਂ ਮੈਂ ਮੰਗਾ ਸਿੰਘ ਵੈਰੋਕੀ ਮੇਰਾ ਨਾਮ ਹੈ।
ਜੀ। ਮੰਗਾ ਸਿੰਘ ਬੈਰੋਕੇ।
ਬਿਲਕੁਲ ਜੀ।
ਜੀ।
ਇਹ ਹੁਣ ਵੀ ਦੇਖੋ, ਅਜੇ ਵੀ ਆਕੜ ਰਿਹਾ।